ਲਓ ਜੀ, ਦੁਪਹਿਰ ਦੇ ਦੋ ਵੱਜ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਥਾ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ ਡੇਰਾ ਬਾਬਾ ਮਾਣਕ ਦਾਸ ਜੀ, ਪਿੰਡ ਬਰੇ ਸਾਹਿਬ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਸੇਵਾ ਦਾ।
ਮੱਥੇ ਤੋਂ ਨੀ ਉਹ ਤਾਰਨ ਹਾਰਾ ਆਇਆ, ਮੈਨੂੰ ਵੇਖ ਲੈਣ ਦੇ, ਨੀ ਉਹ ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰੂ ਭਗਵਾਨ ਕੀ।
ਨਮः ਸ਼ੋਕ ਵਿਨਾਸ਼ਕਾਰਕੰ ਨਮः ਮਨਸਾ ਸੁਰਾਮੀ। ਗੁਰੁਰਬ੍ਰਹਮਾ ਗੁਰੁਰਵਿਸ਼ਣੂ ਗੁਰੁਰਦੇਵੋ ਮਹੇਸ਼ਵਰ, ਗੁਰੂ ਸਾਖਾਤ ਪਰਬ੍ਰਹਮ ਤਸਮੈ ਸ਼੍ਰੀ ਗੁਰਵੇ ਨਮः। ਤਸਮੈ ਸ਼੍ਰੀ ਸਤਿਗੁਰਵੇ ਨਮः। ਬੁੱਧਿਹੀਨ ਤਨੁ ਜਾਨਕੇ ਸੁਮਰੋ ਪਵਨ ਕੁਮਾਰ, ਬਲ ਬੁੱਧਿ ਵਿਦਿਆ ਦੇਵ ਮੋਹਿ ਹਰਹੁ ਕਲੇਸ਼ ਵਿਕਾਰ। ਬੋਲੀਏ ਭਗਤ ਵਤਸਲ ਭਗਵਾਨ ਕੀ ਜੈ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ। ਬੋਲੋ ਨਾਰਾਇਣ ਨਾਰਾਇਣ ਨਾਰਾਇਣ।
ਰਾਮ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ, ਰਾਮ ਦੇ ਧਿਆਨ ਵਿੱਚ ਲਾਈਆਂ ਕਿਉਂ ਨਾ ਅੱਖੀਆਂ।
ਨਾਰਾਇਣ ਨਾਰਾਇਣ
ਸਭ ਮੇ ਨਾਰਾਇਣ ਨਾਰਾਇਣ ਨਾਰਾਇਣ।
ਬੋਲੋ ਨਾਰਾਇਣ ਨਾਰਾਇਣ ਨਾਰਾਇਣ, ਸਭ ਮੈਂ ਨਾਰਾਇਣ ਨਾਰਾਇਣ ਨਾਰਾਇਣ। ਹੁਣ ਗੋਪੀਆਂ ਦੀ ਪ੍ਰਾਰਥਨਾ ਹੈ ਕਿ ਭਗਵਾਨ ਜੀ ਸਾਨੂੰ ਰਾਸ ਦੇ ਦਰਸ਼ਨ ਕਰਾਓ। ਕਾਹਦੇ ਦਰਸ਼ਨ ਜੀ? ਰਸ ਦੇ ਦਰਸ਼ਨ ਕਰਾਓ। ਭਗਵਾਨ ਜੀ ਕਹਿੰਦੇ ਰਾਸ ਦੇ ਦਰਸ਼ਨ ਐਵੇਂ ਨਹੀਂ ਹੁੰਦੇ, ਤੂੰ ਤੇ ਮੈਂ ਵਾਲਾ ਪਰਦਾ ਖਤਮ ਕਰਨਾ ਪੈਂਦਾ ਹੈ। ਤੂੰ ਤੇ ਮੈਂ ਵਾਲਾ ਪਰਦਾ ਖਤਮ ਕਰਨਾ ਪੈਂਦਾ ਹੈ ਭਾਈਓ। ਜਦ ਤੱਕ ਤੂੰ ਤੇ ਮੈਂ ਵਾਲਾ ਪਰਦਾ ਖਤਮ ਨਹੀਂ ਹੁੰਦਾ। ਭਗਵਾਨ ਜੀ ਕਹਿੰਦੇ ਤੂੰ ਤੇ ਮੈਂ ਵਾਲਾ ਪਰਦਾ ਖਤਮ ਹੋ ਗਿਆ। ਤਾਂ ਗੋਪੀਆਂ ਨਾ ਭਗਵਾਨ ਮਾਤਾ ਨੂੰ ਪਾਉਣ ਵਾਸਤੇ ਕੱਤੇ ਦਾ ਇਸ਼ਨਾਨ ਕਰ ਰਹੀਆਂ ਨੇ। ਕੱਤੇ ਦਾ ਇਸ਼ਨਾਨ, ਇੱਕ ਕੱਤੇ ਦਾ ਇਸ਼ਨਾਨ ਹੁੰਦਾ ਹੈ। ਸਹਿਸੋਂ ਦੇ ਨਗਰ ਦੇ ਵਿੱਚ ਵੀ ਮਾਈਆਂ ਕੁਛ ਕੱਤੇ ਦਾ ਇਸ਼ਨਾਨ ਕਰਦੀਆਂ ਹੁੰਦੀਆਂ। ਮੇਰੇ ਖਿਆਲ ਹੈ ਵੀ ਕੁਛ ਤਾਂ ਵੀ ਨੂੰਹ ਆ ਜੇ ਤਾਂ ਕਰਦੀਆਂ ਹੋਣਗੀਆਂ, ਕੁਛ ਕਰ ਪੋਤੇ ਦੇ ਵਾਸਤੇ ਕਰਦੀਆਂ ਹੋਣਗੀਆਂ। ਵੈਸੇ ਮਹੀਨਾ ਤਾਂ ਕੋਈ ਵੀ ਹੈ, ਹਰ ਰੋਜ਼ ਨਹਾਓ। ਇਹ ਕੱਤਾ ਕਿਉਂ ਬਣਿਆ ਨਹਾਉਣ ਵਾਸਤੇ ਹੈ? ਜਿਹੜੀਆਂ ਰੋਜ਼ ਨਹੀਂ ਨਹਾ ਸਕਦੀਆਂ, ਚੱਲ ਕੱਤੇ 'ਚ ਹੀ ਨਹਾ ਲਿਆ ਕਰੋ, ਇਹ ਉਹਨਾਂ ਵਾਸਤੇ ਹੈ। ਵੈਸੇ ਤਾਂ ਰੋਜ਼ ਨਹਾਉਣਾ ਚਾਹੀਦਾ, ਜੇ ਰੋਜ਼ ਨਹੀਂ ਨਹਾ ਸਕਦੇ ਹਰੇਕ ਮਹੀਨੇ, ਚੱਲ ਤੁਸੀਂ ਕੱਤੇ 'ਚ ਹੀ ਨਹਾ ਲਿਆ ਕਰੋ। ਅੱਗੇ ਸੋਮਵਾਰ ਨੂੰ ਸ਼ਿਵ ਜੀ ਮਹਾਰਾਜ ਦੇ ਮੰਦਿਰ 'ਚ ਜਾਓ, ਮੰਗਲਵਾਰ ਨੂੰ ਹਨੂਮਾਨ ਦੇ ਮੰਦਿਰ 'ਚ ਜਾਓ, ਬੁੱਧਵਾਰ ਨੂੰ ਗਣੇਸ਼ ਜੀ ਨੂੰ ਮਨਾਓ, ਵੀਰਵਾਰ ਨੂੰ ਵੀਰਵਾਰ ਨੂੰ ਕੇਲੇ 'ਚ ਕੱਚੀ ਲੱਸੀ ਪਾਓ, ਸ਼ੁੱਕਰਵਾਰ ਨੂੰ ਸੰਤੋਸ਼ੀ ਮਾਤਾ ਨੂੰ ਮਨਾਓ, ਸ਼ਨੀਵਾਰ ਨੂੰ ਸ਼ਨੀ ਦਾ ਦੀਵਾ ਲਾਓ, ਐਤਵਾਰ ਨੂੰ ਸੂਰਜ ਨੂੰ ਜਲ ਪਾਓ। ਹੈ ਕੀ ਗੱਲ, ਜੇ ਸੋਮਵਾਰ ਵਾਲੇ ਦਿਨ ਹਨੂਮਾਨ ਜੀ ਦੇ ਲਵੇ ਵਗ ਜਾਓ ਤਾਂ ਹਨੂਮਾਨ ਜੀ ਟੱਕਰ ਦੇਣਗੇ? ਨਹੀਂ ਨਹੀਂ ਨਹੀਂ, ਇਹ ਦਿਨ ਤਾਂ ਕਰਕੇ ਬਣਾਏ ਨੇ ਜਿਹੜੇ ਆਲਸੀ ਨੇ, ਰੋਜ਼ ਨਹੀਂ ਜਾ ਸਕਦੇ, ਵੀ ਚੱਲ ਤੂੰ ਮੰਗਲਵਾਰ ਨੂੰ ਜਾ ਆਇਆ। ਇਸ਼ਨਾਨ ਕਰਦੀਆਂ ਨੇ ਕੱਤੇ ਦਾ, ਔਰ ਬੇਨਤੀ ਕਰਦੀਆਂ ਨੇ ਮਾਂ ਦੇ ਚਰਨਾਂ ਦੇ ਵਿੱਚ, ਜਗਦੰਬਾ ਮਾਂ ਦੇ ਚਰਨਾਂ ਦੇ ਵਿੱਚ ਗੋਪੀਆਂ ਬੇਨਤੀ ਕਰਦੀਆਂ ਨੇ, ਹੇ ਮਾਂ ਸਾਨੂੰ ਭਗਵਾਨ ਕ੍ਰਿਸ਼ਨ ਜੀ ਸਾਡੇ ਪ੍ਰੀਤਮ ਪਿਆਰੇ ਗੋਬਿੰਦ ਦਾ ਪ੍ਰੇਮ ਮਿਲਦਾ ਰਹੇ, ਬਸ ਹੋਰ ਕੁਛ ਨਹੀਂ ਚਾਹੀਦਾ। ਐ ਇਸ਼ਨਾਨ ਕਰਦੀਆਂ ਨੇ।
ਨਾਲੇ ਨਾਲੇ ਤੂੰ ਤੇ ਮੈਂ ਵਾਲਾ ਪਰਦਾ ਖਤਮ ਕਰਨ ਜਾ ਰਹੇ ਨੇ ਵੀ ਤੇਰੇ ਸੋਡੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ, ਸਿਰਫ ਮਾਇਆ ਦਾ ਪਰਦਾ ਹੈ। ਜੇ ਮਾਇਆ ਦਾ ਪਰਦਾ ਹਟ ਜਾਵੇ, ਅਸੀਂ ਭਗਵਾਨ ਦੇ ਹੀ ਹਾਂ। ਇਸਤਰੀ ਪੁਰਸ਼ ਦਾ ਭਾਵ ਜਦੋਂ ਖਤਮ ਹੋ ਜਾਵੇ, ਇਸਤਰੀ ਪੁਰਸ਼ ਦਾ ਭਾਵ ਵੀ ਖਤਮ ਹੋ ਜਾਵੇ, ਸਮਝ ਲਓ ਵੀ ਭਗਵਾਨ ਜੀ ਸਾਡੇ ਪਾਸ ਨੇ। ਤਾਂ ਗੋਪੀਆਂ ਇਸ਼ਨਾਨ ਕਰਦੀਆਂ ਨੇ, ਗੋਪੀਆਂ ਇਸ਼ਨਾਨ ਕਰਦੀਆਂ ਨੇ। ਭਗਵਾਨ ਜੀ ਨੇ ਇੱਕ ਦਿਨ ਕੀ ਕੀਤਾ, ਜਾ ਕੇ ਉਹਨਾਂ ਦੇ ਵਸਤਰ ਚੱਕ ਲਏ। ਭਗਵਾਨ ਨੇ ਐਵੇਂ ਨਹੀਂ ਵਸਤਰ ਚੱਕੇ, ਉਹਨਾਂ ਨੂੰ ਸਿੱਖਿਆ ਦੇਣ ਵਾਸਤੇ ਵਸਤਰ ਚੱਕੇ ਸੀ। ਭਗਵਾਨ ਜੀ ਤਾਂ ਲਾਜ ਰੱਖਦੇ ਨੇ, ਪੈਜ ਰੱਖਦੇ ਨੇ ਸੰਸਾਰ ਦੇ ਵਿੱਚ ਮੇਰੀਆਂ ਬੇਟੀਆਂ ਭੈਣਾਂ ਦੀ। ਦ੍ਰੋਪਦੀ ਦੀ ਨਿਆਈ, ਦ੍ਰੋਪਦੀ ਦੀ ਜਿਵੇਂ ਸਭਾ ਦੇ ਵਿੱਚ ਲਾਜ ਰੱਖੀ, ਭਗਵਾਨ ਜੀ ਤਾਂ ਮੇਰੀਆਂ ਬੇਟੀਆਂ ਦੀ ਹਰ ਜਗ੍ਹਾ ਲਾਜ ਰੱਖਦੇ ਨੇ। ਧਰਮ ਦੇ ਵਾਸਤੇ ਹੀ ਉਹਨਾਂ ਦਾ ਅਵਤਾਰ ਹੁੰਦਾ ਹੈ, ਪਰ ਉਹ ਸਿੱਖਿਆ ਦੇਣੀ ਚਾਹੁੰਦੇ ਨੇ, ਸਿੱਖਿਆ ਦੇਣੀ ਚਾਹੁੰਦੇ ਨੇ ਸਾਡੇ ਸਮਾਜ ਨੂੰ। ਹੁਣ ਗੋਪੀਆਂ ਦੇ ਵਸਤਰ ਚੱਕ ਲਏ, ਕਹਿੰਦੀ ਮੇਰੇ ਵੀ ਨਹੀਂ, ਤੀਜੀ ਕਹਿੰਦੀ ਮੇਰੇ ਵੀ ਨਹੀਂ, ਚੌਥੀ ਕਹਿੰਦੀ ਮੇਰੇ ਵੀ ਨਹੀਂ, ਸਾਰੇ ਵਸਤਰ ਹੁਣ ਲੈ ਕੇ ਕੌਣ ਗਿਆ? ਤਾਂ ਗੋਪੀਆਂ ਨੂੰ ਪਤਾ ਸੀ ਕਿ ਹੋਰ ਕੋਈ ਨਹੀਂ ਹੋ ਸਕਦਾ, ਨਟ ਖਟ ਗੋਬਿੰਦ ਦੀ ਲੀਲਾ ਹੈ। ਇਸ ਕਰਕੇ ਹੱਥ ਜੋੜ ਕੇ ਕਹਿੰਦੀਆਂ ਨੇ, ਹੇ ਕ੍ਰਿਸ਼ਨਾ, ਹੇ ਗੋਬਿੰਦ, ਸਾਡੇ ਵਸਤਰ ਦੇ ਜਾ, ਦੇ ਜੋ ਸਾਡੇ ਵਸਤਰ ਅੱਜ ਤੁਸੀਂ, ਦੇ ਦਿਓ ਸਾਡੇ ਵਸਤਰ ਅੱਜ ਤੁਸੀਂ ਕ੍ਰਿਸ਼ਨ ਮੁਰਾਰੀ ਜੀ, ਸਾਡੇ ਵਸਤਰ ਦੇ ਦਿਓ। ਕੱਲੀ ਕੱਲੀ ਆ ਕੇ ਆਪਦੇ ਕੱਪੜੇ ਫੜ ਕੇ ਲੈ ਜਾਓ। ਕਹਿੰਦੀਆਂ, ਹੇ ਸ਼ਿਆਮ, ਅਸੀਂ ਬਾਹਰ ਨਹੀਂ ਆ ਸਕਦੀਆਂ, ਅਸੀਂ ਨਗਨ ਅਵਸਥਾ 'ਚ ਹੈ। ਭਗਵਾਨ ਜੀ ਕਹਿੰਦੇ ਜਿਵੇਂ ਜਲ ਦੇ ਵਿੱਚ ਗਈਆਂ ਸੀ ਉਵੇਂ ਜੋ ਘਰੀ ਬਾਹਰ ਆ ਜਾਓ। ਕਹਿੰਦੀਆਂ ਉਦੋਂ ਕੋਈ ਹੈ ਹੀ ਨਹੀਂ ਸੀ, ਬਸ ਭਗਵਾਨ ਜੀ ਇੱਥੇ ਹੀ ਤੂੰ ਤੇ ਮੈਂ ਵਾਲਾ ਪਰਦਾ ਚੱਕ ਰਹੇ ਨੇ। ਹਾਂ, ਮੈਨੂੰ ਮਾਰ ਮੁਕਾਵੇ ਜਿਹੜਾ, ਮੈਂ ਹਰੇਕ ਗੱਲ 'ਚ ਮੈਂ ਆਹ ਕੰਮ ਕੀਤਾ, ਮੈਂ ਉਹ ਕੰਮ ਕੀਤਾ, ਮੈਂ ਮੈਨੂੰ ਮਾਰ ਮੁਕਾਵੇ ਜਿਹੜਾ, ਸਾਫ਼ ਕਰੇ ਇਸ ਦਿਲ ਦਾ ਵਿਹੜਾ। ਵਿਹੜਾ ਸਮਝਦੇ ਹੋ ਨਾ? ਲੋਬੀ ਕਹਿਣ ਲੱਗ ਗਏ ਉਹਨੂੰ ਜਾਂ ਲੋਨ? ਲੋਬੀ ਨਾ, ਲੋਬੀ ਤਾਂ ਅੰਦਰ ਨਹੀਂ, ਜੋ ਬਾਹਰ ਜਿਹੜਾ ਚੁਗਾਨ ਹੁੰਦਾ ਹੈ ਉਹਨੂੰ ਵਿਹੜਾ ਕਹਿੰਦੇ ਨੇ, ਵਿਹੜਾ। ਮੈਨੂੰ ਮਾਰ ਮੁਕਾਵੇ ਜਿਹੜਾ, ਸਾਫ਼ ਕਰੇ ਇਸ ਦਿਲ ਦਾ ਵਿਹੜਾ, ਮਨ ਚੋਂ ਕੱਢ ਕੇ ਹੰਕਾਰ ਪਾਉਣੀ ਪੈਂਦੀ ਆ ਉਹਨੂੰ ਮਿਲਣ ਵਾਸਤੇ।
ਤਾਂ ਗੋਪੀਆਂ ਕਹਿੰਦੀਆਂ ਕੋਈ ਹੈ ਨਹੀਂ ਸੀ। ਭਗਵਾਨ ਜੀ ਕਹਿੰਦੇ ਮੈਂ ਹੈ ਨਹੀਂ ਸੀ? ਕਹਿੰਦੇ ਨਾ। ਭਗਵਾਨ ਜੀ ਕਹਿੰਦੇ ਅੱਖਾਂ ਮੀਚੋ। ਫਿਰ ਜਦੋਂ ਗੋਪੀਆਂ ਅੱਖਾਂ ਮੀਚਦੀਆਂ ਨੇ, ਅੰਦਰ ਭਗਵਾਨ ਜੀ ਦਿਖਦੇ ਨੇ। ਅੱਖਾਂ ਖੋਲੋ, ਖੱਬੇ ਭਗਵਾਨ ਜੀ, ਸੱਜੇ ਭਗਵਾਨ ਜੀ, ਜਲ ਦੇ ਵਿੱਚ ਭਗਵਾਨ ਜੀ, ਥਲ ਦੇ ਵਿੱਚ ਭਗਵਾਨ ਜੀ, ਆਕਾਸ਼ ਦੇ ਵਿੱਚ ਭਗਵਾਨ ਜੀ, ਸਾਰੇ ਕ੍ਰਿਸ਼ਨ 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 ਹੀ ਹੋ ਰਹੀ ਹੈ। ਬੋਲੇ ਕ੍ਰਿਸ਼ਨ ਭਗਵਾਨ।
ਜੈ ਹੋ।
ਹਰ ਜਗ੍ਹਾ ਕ੍ਰਿਸ਼ਨਮਈ ਹੋ ਗਈ, ਹਰ ਜਗ੍ਹਾ ਕ੍ਰਿਸ਼ਨਮਈ ਹੋ ਗਈ। ਮਾਫ ਕਰ ਦਿਓ। ਹੱਥ ਜੋੜ ਕੇ ਬੇਨਤੀ ਗੁਜ਼ਾਰਾਂ, ਹੱਥ ਜੋੜ ਕੇ ਬੇਨਤੀ ਗੁਜ਼ਾਰਾਂ, ਕਰ ਦੇ ਤੂੰ ਮਾਫ ਕ੍ਰਿਸ਼ਨਾ। ਠੀਕ ਹੈ, ਸਭ ਨੇ ਬੋਲਣਾ ਹੈ। ਹੱਥ ਜੋੜ ਕੇ ਬੇਨਤੀ ਗੁਜ਼ਾਰਾਂ, ਕਰ ਦੇ ਤੂੰ ਮਾਫ ਕ੍ਰਿਸ਼ਨਾ। ਹੱਥ ਜੋੜ ਕੇ ਮੈਂ ਬੇਨਤੀ
ਗੁਜ਼ਾਰਾ ਕਰ ਦੇ ਤੂੰ ਮਾਫ ਕ੍ਰਿਸ਼ਨਾ।
ਹੱਥ ਜੋੜ ਕੇ ਮੈਂ ਬੇਨਤੀ ਗੁਜ਼ਾਰਾਂ, ਕਰ ਦੇ ਤੂੰ ਮਾਫ ਕ੍ਰਿਸ਼ਨਾ।
ਹੱਥ ਜੋੜ ਕੇ ਮੈਂ ਬੇਨਤੀ ਗੁਜ਼ਾਰਾਂ, ਕਰ ਦੇ ਤੂੰ।
ਦੇ ਤੂੰ ਮਾਫ ਅੱਜ ਸਾਡੀ ਨਾਦਾਨੀ,
ਕਰ ਦੇ ਤੂੰ ਮਾਫ ਅੱਜ ਸਾਡੀ ਨਾਦਾਨੀ।
ਕਰ ਦੇ ਤੂੰ ਮਾਫ ਅੱਜ ਸਾਡੀ ਨਾਦਾਨੀ।
ਕਰ ਦੇ ਤੂੰ ਮਾਫ ਅੱਜ ਸਾਡੀ ਨਾਦਾਨੀ।
ਸਾਡਾ ਦਿਲ ਹੋਵੇ ਅੱਜ ਇੱਥੇ ਸਾਫ ਕ੍ਰਿਸ਼ਨਾ, ਹੱਥ ਜੋੜ ਕੇ ਬੇਨਤੀ ਗੁਜ਼ਾਰਾਂ,
ਕਰ ਦੇ ਤੂੰ ਮਾਫ ਕ੍ਰਿਸ਼ਨਾ। ਹੱਥ ਜੋੜ ਕੇ ਬੇਨਤੀ ਗੁਜ਼ਾਰਾਂ, ਕਰ ਦੇ ਤੂੰ ਮਾਫ ਕ੍ਰਿਸ਼ਨਾ। ਦਰ ਤੇਰੇ ਤੇ ਬੜਾ ਸੁੱਖ ਮਿਲਦਾ,
ਦਰ ਤੇਰੇ ਤੇ ਬੜਾ ਸੁੱਖ ਮਿਲਦਾ,
ਦਰ ਤੇਰੇ ਤੇ ਬੜਾ ਸੁੱਖ ਮਿਲਦਾ।
ਦਰ ਤੇਰੇ ਤੇ ਬੜਾ ਸੁੱਖ ਮਿਲਦਾ।
ਦਰ ਤੇਰੇ ਤੇ ਬੜਾ ਸੁੱਖ ਮਿਲਦਾ।
ਦੁੱਖ ਦੂਰ ਹੋ ਜਾਵੇ ਸਾਰੇ ਦਿਲ ਦਾ,
ਦੁੱਖ ਦੂਰ ਹੋ,
ਦੁੱਖ ਦੁੱਖ ਦੂਰ ਹੋ ਜਾਵੇ ਸਾਡੇ ਦਿਲ ਦਾ, ਆਵੇ ਸਾਡੇ ਇਸ ਦਿਲ ਦਾ।
ਦੁੱਖ ਦੂਰ ਹੋ ਜਾਵੇ ਸਾਡੇ ਇਸ ਦਿਲ ਦਾ।
ਹੱਥ ਜੋੜ ਕੇ, ਹੱਥ ਜੋੜ ਕੇ ਮੰਗਦੀ ਆਂ ਇਨਸਾਫ ਕ੍ਰਿਸ਼ਨਾ, ਅੱਜ ਹੋਵੇ ਸਾਡੀ ਗਲਤੀ ਏ
ਮਾਫ ਕ੍ਰਿਸ਼ਨਾ।
ਹੱਥ ਜੋੜ ਕੇ ਮੈਂ ਬੇਨਤੀ ਗੁਜ਼ਾਰਾਂ,
ਕਰ ਦੇ ਤੂੰ ਮਾਫ ਕ੍ਰਿਸ਼ਨਾ, ਹੱਥ ਜੋੜ ਕੇ ਬੇਨਤੀ ਗੁਜ਼ਾਰਾਂ, ਮਾਫ ਕ੍ਰਿਸ਼ਨਾ।
ਕਰ ਦੇ ਤੂੰ ਅੱਜ ਕਰ ਧਰਤੀ ਮਾਤਾ ਦੀ ਦੇਣ ਹੈ। ਕਹਿੰਦੇ ਧਰਤੀ ਨੂੰ ਖਾਲੀ ਹੱਥਾਂ ਨਾਲ ਉੱਠਣਾ ਨਹੀਂ ਚਾਹੀਦਾ, ਸੋਟੀਆਂ ਧਰਤੀ ਤੇ ਨਹੀਂ ਮਾਰਨੀਆਂ ਚਾਹੀਦੀਆਂ। ਕੋਈ ਅੰਨ ਵਗੈਰਾ, ਦਾਣੇ ਵਗੈਰਾ, ਅਨਾਜ ਵਗੈਰਾ ਕੱਢ ਰਹੇ ਹੋ ਕੋਈ ਦੋਸ਼ ਨਹੀਂ, ਪਰ ਖਾਲੀ ਸੋਟੀ ਜ਼ਮੀਨ ਤੇ ਨਹੀਂ ਮਾਰਨੀ ਚਾਹੀਦੀ, ਧਰਤੀ ਤੇ ਨਹੀਂ ਮਾਰਨੀ ਚਾਹੀਦੀ, ਖਾਲੀ ਹੱਥ ਧਰਤੀ ਤੇ ਨਹੀਂ ਮਾਰਨਾ ਚਾਹੀਦਾ, ਧਰਤੀ ਮਾਤਾ ਦੀ ਸੱਟ ਲੱਗਦੀ। ਐ ਭਗਵਾਨ ਜੀ ਨੇ ਨਿਯਮ ਬਣਾਇਆ।
ਲਓ ਜੀ, ਕਥਾ ਸੁਣਾ ਰਹੇ ਸੀ ਬਾਬਾ ਜੀ। ਕਥਾ ਦੇ ਵਿੱਚ ਸ਼ਾਮ ਜੀ ਦਾ ਵਿਆਹ ਹੋਇਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਹੁਣ ਸਾਰੀ ਸੰਗਤ ਨੱਚ ਕੇ ਵਿਹਾਰ ਮਨਾਊਗੀ।
ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਸ਼ਾਮ ਜੀ, ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਸ਼ਾਮ ਜੀ, ਆਪਣੇ ਰੰਗਾਂ ਦੇ ਵਿੱਚ ਰੰਗ ਸ਼ਾਮ ਜੀ, ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਸ਼ਾਮ ਜੀ।
ਬੋਲੀਏ ਭਗਤ
ਕੀ ਜੈ।
ਇਕਵੰਜਾ ਸੌ ਦਾ ਬਾਹਲਾ ਥੋੜਾ ਯਾਰ ਹੈ। ਮੇਰੇ ਦੇਖ ਗਊਸ਼ਾਲਾ ਵੀ ਹੈ, ਹੈ ਗਊਸ਼ਾਲਾ ਵੀ ਹੈ, ਬੱਚੇ ਵੀ ਵੀਹ ਪੱਚੀ ਰਹਿੰਦੇ ਨੇ। ਓਏ ਐਡੀ ਕੁ ਛਾਲ ਤਾਂ ਮੈਂ ਮਾਰ ਗਿਆ ਸੀ, ਤੂੰ ਤਾਂ ਮੇਰੇ ਨਾਲ ਦੁੱਗਣੀ ਮਾਰਦਾ ਯਾਰ, ਗੱਲਾਂ ਕਿਹੜੀਆਂ ਕਰਦਾ ਹੈ। ਇੱਕੀ ਹਜ਼ਾਰ ਰੁਪਇਆ ਭਾਈ ਹੁਣ ਜਿਵੇਂ ਮਰਜ਼ੀ ਕਰੀ, ਆਪਾਂ ਤਾਂ ਬੋਲਤਾ ਭਗਵਾਨ ਜੀ ਦੀ ਹਾਜ਼ਰੀ ਦੇ ਵਿੱਚ ਬੋਲਤਾ। ਇੱਕੀ ਹਜ਼ਾਰ ਰੁਪਇਆ ਸਾਡੇ ਰਾਮ ਕੁਮਾਰ ਜੀ ਦਾ। ਬੋਲੋ ਭਗਤ ਵਤਸਲ ਭਗਵਾਨ
ਕੀ ਜੈ।
ਹੁਣ ਭਾਈ ਦੇਖ ਕੇ ਦੇਖ ਕੇ ਲਿਖਿਓ, ਪ੍ਰਧਾਨ ਵੀ ਇਹਦੇ ਸਾਹਮਣੇ ਨਹੀਂ ਆਇਆ, ਉਹਦਾ ਵੀ ਮੈਨੂੰ ਥੋੜਾ ਜਿਹਾ ਥੋੜਾ ਘੱਟ ਲੱਗ ਰਿਹਾ, ਉਹਨੂੰ ਸਾਹਮਣੇ ਆਉਣ ਦੇ ਫਿਰ ਦੇਖਾਂਗੇ। ਰਾਮ ਕੁਮਾਰ ਜੀ ਦਾ ਇੱਕ ਮਨਜ਼ੂਰ ਹੈ? ਹਾਂ, ਉਹ ਹੱਥ ਖੜੇ ਕੀਤੇ ਭਾਈ, ਪੁੱਛੀ ਉਹ ਕਾਹਦੇ ਹੱਥ ਖੜ ਕੇ ਕਰ ਕਰ ਰਿਹਾ। ਰਾਮ ਕੁਮਾਰ ਜੀ ਦੇ ਪਿਤਾ ਮੋਹਣਾ ਰਾਮ ਜੀ ਨੇ, ਮੋਹਨ ਕੁਮਾਰ ਕਹੋ ਮੋਹਣਾ ਰਾਮ ਜੀ ਕਹੋ। ਉਹ ਕਹਿੰਦੇ ਵੀ ਬਾਪ ਨੂੰ ਇੱਜ਼ਤ ਮਿਲਣੀ ਚਾਹੀਦੀ ਹੈ, ਸ਼ਰਾਧਾਂ ਦਾ ਸਮਾਂ ਹੈ, ਬਾਪ ਦੇ ਆਪਣੇ ਵੱਡਿਆਂ ਦੇ ਨਾਂ ਤੇ ਦਾਨ ਹੋਣਾ ਚਾਹੀਦਾ ਹੈ। ਇੱਕੀ ਹਜ਼ਾਰ ਮੋਹਣਾ ਰਾਮ ਜੀ ਕਰਨੀ ਆਉਂਦੇ। ਬੋਲੀਏ ਭਗਤ ਵਤਸਲ ਭਗਵਾਨ
ਕੀ ਜੈ।
ਹੁਣ ਤਾਂ ਬਾਬੇ ਵੀ ਜੇ ਸੋਹਣਾ ਨਾਮ ਹੈ ਉਹਨੂੰ ਵੀ ਲਿਆ ਹੋ, ਆਪਾਂ ਤੋਂ ਲਾਉਣੀ ਮੁੱਲ ਹੈ, ਇਹ ਵਾਅਦਾ ਹੈ। ਹਾਂ, ਪਰ ਸ਼ਰਤ ਉਹੀ ਹੈ, ਕੱਲ੍ਹ ਵੀ ਯਾਦ ਰੱਖਿਓ, ਹੈ ਨਾ ਬਾਬੇ? ਅਠਾਈ ਸਾਲ ਤੀਹ ਸਾਲ ਤੱਕ ਹੈ, ਇਹ ਤੋਂ ਵੱਧ ਨਹੀਂ। ਕਮਾਈ ਨਹੀਂ ਕਰਾਉਂਦੇ ਹੈ। ਬੇਟੀ ਰੁਕਮਣੀ, ਰੁਕਮਣੀ ਦਾ ਰੱਖਦਾ ਆਪਣਾ। ਰੁਕਮਣੀ ਬਚਪਨ ਤੋਂ ਹੀ ਭਗਵਾਨ ਜੀ ਦੀ ਯਾਦ ਦੇ ਵਿੱਚ ਹੀ ਰਹਿੰਦੀ ਹੈ। ਗੁਰੂਆਂ ਤੋਂ ਕਥਾ ਸੁਣੀ, ਰੁਕਮਣੀ ਦੇ ਗੁਰੂ ਨੇ ਬ੍ਰਾਹਮਣ ਦੇਵਤਾ। ਸਤਿਗੁਰੂ ਨਾਲ ਸਾਰੀਆਂ ਵਿੱਦਿਆ ਦਾ ਖਜ਼ਾਨਾ ਹੁੰਦੇ ਨੇ। ਗੁਰੂਦੇਵ ਭਗਵਾਨ ਜੀ ਸਾਰੀਆਂ ਵਿੱਦਿਆ ਦਾ ਖਜ਼ਾਨਾ ਹੁੰਦੇ ਨੇ। ਓਏ ਦੁਨੀਆ ਵਾਲਿਓ, ਲਾਹਾ ਲੈ ਲਿਆ ਕਰੋ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ। ਸਤਿਗੁਰੂ ਦੇ ਚਰਨਾਂ 'ਚ ਇਹੋ ਜਿਹੀ ਕਿਹੜੀ ਵਿੱਦਿਆ ਹੈ ਜਿਹੜੀ ਨਾ ਪ੍ਰਾਪਤ ਹੋਵੇ? ਆਹ ਉਦਾਹਰਨ ਤੁਹਾਡੇ ਸਾਹਮਣੇ ਹੈ। ਮੋਟੇ ਦਿਮਾਗ ਦਾ ਸੀ, ਜਦੋਂ ਗੁਰੂਆਂ ਦੀ ਕਿਰਪਾ ਹੋਈ ਨਾ, ਹਾਂ, ਜਦੋਂ ਗੁਰੂਆਂ ਦੀ ਕਿਰਪਾ ਹੋਈ, ਹਉਕੇ ਮਾਰ ਮਾਰ ਦਿਲ ਜ਼ਖਮੀ ਹੈ ਹੋ ਗਿਆ, ਹਉਕੇ ਮਾਰ ਮਾਰ ਦਿਲ ਜ਼ਖਮੀ ਹੈ ਹੋ ਗਿਆ, ਸਤਿਗੁਰੂ ਵੈਦਵਾਨ ਕੋਲੇ ਆ ਖੜੋ ਗਿਆ। ਜ਼ਖਮਾਂ ਨੂੰ ਧੋਵਦੇ ਤੇ ਮੱਲਮ ਲਗਾਉਂਦੇ, ਓਏ ਸਾਡਾ ਨਹੀਂ ਹੈ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ, ਗੁਰਾਂ ਤੋਂ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਇਹ ਮੇਰੇ ਸਤਿਗੁਰ ਦੀ ਕਿਰਪਾ ਹੈ ਜੋ ਅੱਜ ਬਿਆਸ ਗੱਦੀ ਤੇ ਬੈਠਣ ਲਾਇਕ ਬਣਿਆ। ਮੈਂ ਤਾਂ ਬਹੁਤ ਮੋਟਾ ਦਿਮਾਗ ਸੀ, ਇਹ ਗੁਰੂਆਂ ਦੀ ਕਿਰਪਾ, ਐਡਾ ਵੱਡਾ ਉਦਾਹਰਨ ਹੈ ਤੁਹਾਡੇ ਸਾਹਮਣੇ। ਹਾਂ, ਸਤਿਗੁਰੂ ਜੇ ਕਿਰਪਾ ਕਰ ਦੇਵੇ ਨਾ, ਨੀਚ ਤੋਂ ਊਚ ਕਰ ਦਿੰਦਾ ਹੈ। ਸਤਿਗੁਰੂ ਜੇ ਕਿਰਪਾ ਕਰ ਦੇਵੇ ਨਾ, ਗੂੰਗੇ ਨੂੰ ਵੀ ਗੱਲਾਂ ਕਰਨ ਲਾ ਦਿੰਦਾ ਹੈ। ਸਤਿਗੁਰੂ ਜੇ ਕਿਰਪਾ ਕਰ ਦੇਵੇ, ਲੰਗੜੇ ਨੂੰ ਵੀ ਭੱਜਣ ਲਾ ਦਿੰਦਾ, ਜੇ ਗੁਰੂ ਦੀ ਕਿਰਪਾ ਹੋ ਜਾਵੇ। ਇਸ ਕਰਕੇ ਗੁਰੂ ਤੋਂ ਕਦੇ ਬੇਮੁਖ ਨਾ ਹੋਇਓ, ਗੁਰੂ ਤੋਂ ਕਦੇ ਬੇਮੁਖ ਨਾ ਹੋਇਓ। ਇਹ ਦੁਨੀਆ ਵਾਲਿਓ, ਸਾਰੇ ਰਿਸ਼ਤੇ, ਸਾਰੇ ਰਿਸ਼ਤੇ ਟੁੱਟ ਕੇ ਦੁਬਾਰਾ ਜੁੜ ਜਾਣਗੇ, ਪਰ ਗੁਰੂ ਦਾ ਰਿਸ਼ਤਾ ਟੁੱਟਿਆ ਦੁਬਾਰਾ ਨਹੀਂ ਜੁੜ ਸਕਦਾ। ਸਤਿਗੁਰੂ ਦਾ ਰਿਸ਼ਤਾ ਟੁੱਟਿਆ ਦੁਬਾਰਾ ਨਹੀਂ ਜੁੜ ਸਕਦਾ। ਗੁਰੂ ਤਾਂ ਪਰਮ ਦਿਆਲੂ ਨੇ, ਸਤਿਗੁਰੂ ਤਾਂ ਪਰਮ ਦਿਆਲੂ ਨੇ। ਸਤਿਗੁਰੂ ਦੇ ਚਰਨਾਂ ਦੇ ਵਿੱਚ ਹੀ ਸਾਰੀਆਂ ਵਿੱਦਿਆ, ਸਾਰਾ ਵਿੱਦਿਆ ਦਾ ਖਜ਼ਾਨਾ ਮਿਲ ਜਾਂਦਾ ਹੈ। ਜਰਾ ਤੁਸੀਂ ਲੱਭ ਕੇ ਦੇਖ ਲਿਓ, ਪ੍ਰਾਪਤ ਕਰਕੇ ਦੇਖ ਲਿਓ। ਸੁਦਾਮਾ ਭਗਵਾਨ ਜੀ ਦਵਾਰਕਾਧੀਸ਼ ਨੇ ਔਰ ਰੁਕਮਣੀ ਭਗਵਾਨ ਜੀ ਦਾ ਭਜਨ ਕਰਦੀ ਹੈ। ਕਥਾ ਸੁਣ ਕੇ, ਗੁਰੂ ਦੀ ਸ਼ਰਨ ਦੇ ਵਿੱਚ ਬੈਠ ਕੇ, ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਕਥਾ ਸੁਣ ਕੇ ਹੀ ਰੁਕਮਣੀ ਨੂੰ ਭਗਵਾਨ ਜੀ ਦੇ ਨਾਲ ਪ੍ਰੇਮ ਹੋ ਜਾਂਦਾ ਹੈ। ਕਥਾ ਸੁਣ ਕੇ ਹੁਣ ਹੌਲੀ ਹੌਲੀ ਵੱਡੀ ਹੋਣ ਲੱਗ ਗਈ, ਹੌਲੀ ਹੌਲੀ ਰੁਕਮਣੀ ਵੱਡੀ ਹੋਣ ਲੱਗ ਗਈ। ਤਾਂ ਵੱਡੀ ਹੋਣ ਲੱਗ ਗਈ ਤਾਂ ਰੁਕਮਣੀ ਦੇ ਵਿਆਹ ਦੀ ਚਿੰਤਾ ਹੋਣ ਲੱਗ ਗਈ। ਰੁਕਮਣੀ ਦੇ ਵਿਆਹ ਦੀ ਚਿੰਤਾ ਹੋਣ ਲੱਗ ਗਈ।
ਉਹ ਕਹਿੰਦਾ ਵਾ ਜੇ ਵਿਆਹ ਕਰਨਾ ਰੁਕਮਣੀ ਦਾ ਦਵਾਰਕਾਧੀਸ਼ ਦੇ ਨਾਲ ਕਰੋ, ਜੇ ਵਿਆਹ ਕਰਨਾ ਕ੍ਰਿਸ਼ਨ ਭਗਵਾਨ ਜੀ ਦੇ ਨਾਲ ਕਰੋ। ਤਾਂ ਜਿਹੜੇ ਰੁਕਮਣੀ ਦੇ ਭਾਈ ਨੇ ਉਹ ਭਗਵਾਨ ਤੋਂ ਬੇਮੁਖ ਨੇ। ਬੇਮੁਖ ਹੋਣ ਕਰਕੇ ਕਹਿੰਦੇ ਨਹੀਂ, ਉਹਨਾਂ ਦੀ ਦ੍ਰਿਸ਼ਟੀ 'ਚ ਭਗਵਾਨ ਹੀ ਨਹੀਂ ਹੈਗਾ। ਫੁੱਫੜ ਰੁੱਸਿਆ ਭੱਜਿਆ ਜਾਂਦਾ ਹੈ, ਜਿਹੜੇ ਫੁੱਫੜ ਦੇ ਯਾਰ ਆਉਣਾ, ਉਹ ਕਿਉਂ ਗੁੱਸੇ ਹੋਣਗੇ? ਹੈਂ, ਇੱਕ ਦੀਦੀ ਇੱਕ ਜੀਜਾ ਜੀ ਭੱਜੇ ਜਾਂਦੇ, ਫਿਰ ਉਹਨੂੰ ਮਨਾ ਕੇ ਲਿਆਉਂਦੇ ਹੁੰਦੇ। ਤਾਂ ਰੁਕਮਣੀ ਦੇ ਵਾਸਤੇ ਚਿੱਠੀ ਲਿਖੀ ਗਈ ਔਰ ਰੁਕਮਣੀ ਦੇ ਵਰ ਦਾ ਕੀ ਨਾਮ ਲਿਖਿਆ? ਸ਼ਿਸ਼ੂਪਾਲ। ਕਹਿੰਦੇ ਸ਼ਿਸ਼ੂਪਾਲ ਨਾਲ ਰੁਕਮਣੀ ਦਾ ਵਿਆਹ ਕਰਨਾ ਹੈ। ਔਰ ਸ਼ਿਸ਼ੂਪਾਲ ਹੈ ਦੁਸ਼ਟ, ਸ਼ਿਸ਼ੂਪਾਲ ਹੈ ਪਾਪੀ, ਸ਼ਿਸ਼ੂਪਾਲ ਹੈ ਮਨਮੁਖ। ਆ ਰਹੀ ਹੈ ਔਰ ਬੇਨਤੀ ਕਰ ਰਹੀ ਹੈ। ਉਹ ਕਹਿੰਦਾ ਰੁਕਮਣੀ ਯਾਦ ਕਰ ਆਜਾ ਸਾਵਰੇ, ਰੁਕਮਣੀ ਯਾਦ ਕਰੇ ਆਜਾ ਸਾਵਰੇ, ਰੁਕਮਣੀ ਯਾਦ ਕਰੇ ਆਜਾ ਸਾਵਰੇ।
ਲਓ ਜੀ, ਸ਼ਾਮ ਜੀ ਦੀ ਬਰਾਤ ਚੜ੍ਹਨ ਲੱਗੀ ਹੈ, ਤੁਸੀਂ ਹੁਣ ਦੇਖ ਸਕਦੇ ਹੋ ਗਿੱਧੇ ਭੰਗੜੇ ਪੈਣਗੇ।
ਅੱਜ ਦਿਨ ਖੁਸ਼ੀਆਂ ਦਾ ਆਇਆ, ਰੱਜ ਕੇ ਮਨਾ ਲੋ ਸ਼ਾਮ ਨੂੰ, ਅੱਜ ਦਿਨ ਖੁਸ਼ੀਆਂ ਦਾ ਆਇਆ, ਰੱਜ ਕੇ ਮਨਾ ਲੋ ਸ਼ਾਮ ਨੂੰ। ਨੱਚਿਆ ਫਰਕ ਨਹੀਂ ਪੈਣਾ, ਰੱਜ ਕੇ ਮਨਾ ਲੋ ਸ਼ਾਮ ਨੂੰ, ਤੈਨੂੰ ਨੱਚਿਆ ਫਰਕ ਨਹੀਂ ਪੈਣਾ, ਨੱਚ ਕੇ ਮਨਾ ਲੋ ਸ਼ਾਮ ਨੂੰ।
ਉਹ ਸਗਨਾਂ ਦੀ ਘੜੀ ਬੜੀ ਸੁੰਦਰ, ਮਿਲ ਕੇ ਸਾਰੇ ਦਿਓ ਵਧਾਈ,
ਮਿਲ ਕੇ ਸਾਰੇ ਦੇ ਵਧਾਈ,
ਮਿਲ ਕੇ ਸਾਰੇ ਦਿਓ,
ਮਿਲ ਕੇ ਸਾਰੇ ਦੇ ਵਧਾਈ।
ਹੁਣ ਅੱਜ ਕਿਸੇ ਨੇ ਨੀ, ਹੁਣ ਅੱਜ ਕਿਸੇ ਨੇ ਨੀ ਇੱਥੇ ਟਿਕ ਕੇ ਬਹਿਣਾ, ਟਿਕ
ਖੁਸ਼ੀਆਂ ਦੇ ਵਿੱਚ ਲక్ష్ਮੀ ਆਈ,
ਖੁਸ਼ੀਆਂ ਦੇ ਵਿੱਚ ਲక్ష్ਮੀ ਆਈ,
ਖੁਸ਼ੀਆਂ ਦੇ ਵਿੱਚ ਲక్ష్ਮੀ ਆਈ।
ਸਭ ਨੂੰ ਦਾਤਾਂ ਵੰਡਦੀ ਆਏ,
ਸਭ ਨੂੰ ਦਾਤਾਂ
ਸਭ ਨੂੰ, ਅੱਜ ਸਭ ਨੂੰ ਇੱਥੇ ਖੁਸ਼ੀਆਂ ਨੂੰ ਸਹਿਣਾ, ਖੁਸ਼ੀਆਂ ਨੂੰ ਸਹਿਣਾ, ਨੱਚ
ਕੇ ਮਨਾ ਲੋ ਸ਼ਾਮ ਨੂੰ, ਤੈਨੂੰ ਨੱਚਿਆ ਫਰਕ ਨਹੀਂ ਪੈਣਾ, ਨੱਚ ਕੇ ਮਨਾ ਲੋ ਸ਼ਾਮ ਨੂੰ।
ਉਹ ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣਾ,
ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣੋ, ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣੋ।
ਮਾਈ ਦੇ ਮਾਰੇਗਾ।
ਸਾਰੇ ਮੰਗਲ ਗਾਓ,
ਮਿਲ ਸਾਰੇ ਮੰਗਲ ਗਾਓ,
ਰਲ ਮਿਲ ਸਾਰੇ ਮੰਗਲ ਗਾਓ,
ਮੰਗਲ ਗਾਓ ਨਾਲੇ ਖੁਸ਼ੀਆਂ ਮਨਾਓ,
ਮੰਗਲ ਗਾਓ ਨਾਲੇ ਖੁਸ਼ੀਆਂ ਮਨਾਓ।
ਚੱਕ ਦਿਓ ਨੀ ਤੇਰੇ ਮੇਰੇ ਤੱਕ
ਸਬੰਧੀ ਸਾਰੇ ਆਏ,
ਸਗੇ ਸੰਬੰਧੀ ਸਾਰੇ
ਦੀਆਂ ਭੇਟਾਂ ਨਾਲ ਆਏ।
ਮਨੋਨੇ ਨੇ ਮਨਾ ਲਓ ਨੀ ਇਸ ਰੁੱਸੇ ਹੋਏ ਰੱਬ ਨੂੰ, ਮਨਾ ਲਓ ਨੀ ਇਸ ਰੁੱਸੇ ਹੋਏ ਰੱਬ।
ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣੋ, ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣੋ। ਨਾਨਕ ਮਥੁਰਾ ਤੋਂ ਆਇਆ,
ਮਥੁਰਾ ਤੋਂ ਆਇਆ ਮਨ ਬੜਾ ਹਰਸਾਇਆ,
ਮਥੁਰਾ ਤੋਂ ਆਇਆ ਮਨ ਬੜਾ ਹਰਸਾਇਆ।
ਅਪਣਾਉਂਦੇ ਨੇ ਸਾਰੇ ਦੁਨੀਆ ਦੇ ਢੱਬ ਨਾ ਤੋੜ ਦਿਓ
ਨੀ ਇਸ ਭਾਗਾਂ ਵਾਲੇ ਸੱਜਣੋ, ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜਣੋ। ਸਾਡੀ ਨਗਰੀ ਕਿੰਨੀ ਸੋਹਣੀ ਲੱਗਦੀ,
ਸੁੱਧ ਬੁੱਧ ਭੁੱਲ ਗਏ ਸਾਰੇ ਜੱਗ ਦੀ,
ਸੁੱਧ ਬੁੱਧ ਭੁੱਲ ਗਏ ਸਾਰੇ ਜੱਗ ਦੀ।
ਬਣਾ ਲਓ ਨੀ ਅੱਜ ਤੇਰੀ ਮੇਰੀ ਅੱਗ ਨੂੰ, ਬਣਾ ਲਓ ਨੀ ਅੱਜ ਤੇਰੀ ਮੇਰੀ ਅੱਗ ਨੂੰ।
ਨੀ ਇਸ ਭਾਗਾਂ ਵਾਲੇ ਸੱਜਣੋ, ਤੋੜ ਦਿਓ
ਲਓ ਜੀ, ਸ਼ਾਮ ਦਾ ਹੋ ਗਿਆ ਵਿਆਹ ਤੇ ਹੁਣ ਪ੍ਰਸ਼ਾਦ ਵੰਡਣ ਲੱਗੇ ਸਾਰੇ ਸੰਗਤ ਨੂੰ ਫਲਾਂ ਦਾ। ਠੀਕ ਜੀ, ਮਿਕਸ ਫਰੂਟ ਨੇ ਸਾਰੇ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਫਲ ਵੰਡਿਆ ਜਾ ਰਿਹਾ ਪ੍ਰਸ਼ਾਦ ਬਾਬਾ ਜੀ ਵੱਲੋਂ। ਠੀਕ, ਬਹੁਤ ਇਕੱਠ ਸੀ ਜੀ। ਆ ਦੇਖ ਸਕਦੇ ਹੋ ਤੁਸੀਂ, ਹੁਣ ਲੰਗਰ ਛਕ ਰਹੀ ਆ ਸੰਗਤ। ਠੀਕ ਹੈ ਜੀ, ਲੰਗਰ ਤੋਂ ਬਾਅਦ ਫਿਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ। ਤੇ ਵੀਡੀਓ ਵਧੀਆ ਲੱਗੀ ਸਾਰੀ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀਆਂ ਸਾਰੀਆਂ ਵੀਡੀਓ ਕਿਵੇਂ ਲੱਗੀਆਂ। ਧੰਨਵਾਦ ਜੀ, thank you.